ਤੇ ਹੁਣ ਆਪਾਂ ਆ ਗਏ ਸੀਗੇ ਘਰੇ ਗੁਰੂ ਘਰੋਂ ਵਾਪਸ, ਤੇ ਵਧੀਆ ਆਪਾਂ ਉੱਥੇ ਪਾਠ ਸੁਣਿਆ, ਬਹੁਤ ਵਧੀਆ ਮਨ ਨੂੰ ਸ਼ਾਂਤੀ ਆਈ, ਮਨ ਬਹੁਤ ਹੀ ਖੁਸ਼ ਹੋਇਆ। ਤੇ ਚੁਪਹਿਰਾ ਸਾਹਿਬ 'ਚ ਆਪਾਂ ਬੈਠੇ ਡੇਢ ਘੰਟਾ, ਆਪਾਂ ਗਏ ਸੀ ਸਾਢੇ ਗਿਆਰਾਂ ਤੇ ਚੁਪਹਿਰਾ ਸਾਹਿਬ ਦੇ ਪਾਠ ਦੀ ਸਮਾਪਤੀ ਹੋਈ ਆ ਜੀ ਇੱਕ ਵਜੇ, ਠੀਕ ਆ ਜੀ। ਉਹ ਤੋਂ ਬਾਅਦ ਆਪਾਂ ਚਾਹ ਪਾਣੀ ਪੀਤਾ ਤੇ ਚਾਹ ਪਾਣੀ ਪੀਂਦਿਆਂ ਨੂੰ ਵੱਜ ਗਿਆ ਡੇਢ, ਤੇ ਹੁਣ ਆਪਾਂ ਆ ਗਏ ਸੀ ਘਰੇ। ਤੁਸੀਂ ਵੀ ਜਿੱਥੇ ਜਿੱਥੇ ਗੁਰੂ ਘਰ ਹੈਗੇ ਆ, ਤੁਹਾਡੇ ਚੁਪਹਿਰਾ ਸਾਹਿਬ ਦਾ ਪਾਠ ਹੁੰਦਾ, ਜ਼ਰੂਰ ਜਾਇਆ ਕਰੋ ਤੇ ਆਪਣੇ ਮਨ ਦੀਆਂ ਮਨੋਕਾਮਨਾ ਨੂੰ ਪੂਰੀਆਂ ਕਰਿਆ ਕਰੋ, ਕਿਉਂਕਿ ਜਿਹੜਾ ਇਨਸਾਨ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਸਾਹਿਬ ਦੇ ਵਿੱਚ ਜਾ ਵੜਿਆ ਨਾ, ਉਹਦੀ ਕੋਈ ਵੀ ਜ਼ਿੰਦਗੀ ਦੇ ਵਿੱਚ ਦੁੱਖ ਨਾ ਤਕਲੀਫ, ਨਾ ਕਿਸੇ ਚੀਜ਼ ਦੀ ਤੰਗੀ, ਨਾ ਕਿਸੇ ਚੀਜ਼ ਦਾ ਘਾਟਾ ਕਦੇ ਵੀ ਨਹੀਂ ਆਉਂਦਾ। ਇੱਕ ਵਾਰ ਵਿਸ਼ਵਾਸ ਕਰਕੇ ਜ਼ਰੂਰ ਵੇਖੋ। ਜਿਹੜੇ ਕਹਿ ਦਿੰਦੇ ਸਾਡੀ ਜ਼ਿੰਦਗੀ ਤਾਂ ਜਮਾਂ ਹੀ ਖਤਮ ਹੋ ਗਈ, ਅਸੀਂ ਤਾਂ ਜ਼ਿੰਦਗੀ ਤੋਂ ਹਾਰ ਗਏ, ਅਸੀਂ ਤਾਂ ਜ਼ਿੰਦਗੀ ਤੋਂ ਅੱਕ ਗਏ, ਤੁਸੀਂ ਇੱਕ ਵਾਰੀ ਇੱਕ ਚੁਪਹਿਰੇ ਦੇ ਵਿੱਚ ਜਾ ਕੇ ਵੇਖੋ ਕਿ ਦੂਜੀ ਵਾਰ ਨੂੰ ਜਦੋਂ ਤੁਸੀਂ ਚੁਪਹਿਰਾ ਸਾਹਿਬ ਦੇ ਵਿੱਚ ਜਾਓਗੇ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਹੜੇ ਕਿਹੜੇ ਰੰਗ ਬਦਲਦੇ ਆ, ਕਿਹੜੇ ਕਿਹੜੇ ਰੰਗ ਆਉਂਦੇ ਆ। ਤੇ ਤੁਸੀਂ ਇਸ ਗੱਲ ਨੂੰ ਮਜ਼ਾਕ 'ਚ ਨਾ ਲਿਓ ਜਾਂ ਤੁਸੀਂ ਐਂ ਨਾ ਕਹਿਓ ਵੀ ਇਹ ਤਾਂ ਐਵੇਂ ਬੋਲਦੀ ਰਹਿੰਦੀ ਜਾਂ ਇਹ ਜਾਂ ਉਹ ਕੁਛ ਵੀ, ਪਰ ਜਿਹੜਾ ਗਰੀਬ ਬੰਦਾ ਹੁੰਦਾ ਨਾ, ਪਰਮਾਤਮਾ 'ਤੇ ਜਦੋਂ ਵਿਸ਼ਵਾਸ ਰੱਖਦਾ ਨਾ, ਤੇ ਪਰਮਾਤਮਾ ਉਹਨੂੰ ਇੰਨਾ ਕੁ ਦਿੰਦਾ, ਇੰਨਾ ਕੁ ਦਿੰਦਾ। ਇੱਕ ਆਪਣੀ ਦੇਖਣ ਦੀ ਜਿਹੜੀ ਨਿਗਾਹ ਨਾ, ਸਿਰਫ ਇਹਦਾ ਫਰਕ ਹੁੰਦਾ ਵਾ। ਪਰਮਾਤਮਾ ਕਹਿੰਦਾ ਮੈਂ ਤੇਰੇ ਤੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ, ਪਰ ਆਪਣੀ ਅੱਖ ਆ ਨਾ ਜਿਹੜੀ ਪਰਮਾਤਮਾ ਨੂੰ ਵੇਖਣ ਵਾਲੀ ਹੋਵੇ ਤੇ ਪਰਮਾਤਮਾ ਕਦੇ ਵੀ ਕਿਸੇ ਗੱਲ ਦਾ ਆਪਾਂ ਨੂੰ ਘਾਟਾ ਨਹੀਂ ਰਹਿਣ ਦਿੰਦਾ। ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਤੁਸੀਂ ਵੀ ਸ਼ਰਧਾ ਭਾਵਨਾ ਦੇ ਨਾਲ ਚੁਪਹਿਰਾ ਸਾਹਿਬ ਦੇ ਪਾਠ ਤੇ ਜਾਇਆ ਕਰੋ, ਚਾਹੇ ਤੁਸੀਂ ਦਸ ਮਿੰਟਾਂ ਦੀ ਹਾਜ਼ਰੀ ਲਵਾ ਕੇ ਮੁੜ ਆਇਆ ਕਰੋ। ਫਿਰ ਤੁਸੀਂ ਆਪਦੀ ਜ਼ਿੰਦਗੀ ਦੇ ਰੰਗ ਢੰਗ ਤੇ ਆਪਦੀ ਜ਼ਿੰਦਗੀ ਦਾ ਜਿਹੜਾ ਤੁਹਾਡੀ ਜ਼ਿੰਦਗੀ ਦਾ ਔਖਾ ਟਾਈਮ ਆ ਜਾਂ ਕੋਈ ਵੀ ਕਿੱਦਾਂ ਦੀ ਵੀ ਮੁਸ਼ਕਲ ਆ, ਤੇ ਤੁਸੀਂ ਐਂ ਦੇਖਿਓ ਉਹਦੇ 'ਚ ਤੁਹਾਨੂੰ ਵਾਹਿਗੁਰੂ ਕਿੱਦਾਂ ਕੱਢਦੇ ਆ। ਸੋ ਸਾਰੇ ਜਾਣੇ ਵਾਹਿਗੁਰੂ ਦਾ ਨਾਮ ਲਿਆ ਕਰੋ, ਵਾਹਿਗੁਰੂ ਨੂੰ ਯਾਦ ਰੱਖਿਆ ਕਰੋ ਤੇ ਵਾਹਿਗੁਰੂ ਦੇ ਘਰੇ ਹਮੇਸ਼ਾ ਹਾਜ਼ਰੀ ਲਵਾਉਣ ਜ਼ਰੂਰ ਜਾਇਆ ਕਰੋ। ਜਿਸ ਪਰਮਾਤਮਾ ਨੇ ਆਪਾਂ ਨੂੰ ਜ਼ਿੰਦਗੀ ਦਿੱਤੀ ਆ, ਸਵਾਸੇ ਦਿੱਤੇ ਆ, ਰੋਜੀ ਰੋਟੀ ਦਿੱਤੀ ਆ, ਧੀਆਂ ਪੁੱਤਾਂ ਦੀ ਦਾਤ ਦਿੱਤੀ ਆ, ਤੇ ਉਸ ਪਰਮਾਤਮਾ ਤੋਂ ਕਦੇ ਵੀ ਮਤਲਬ ਕਿ ਐਂ ਨਾ ਕੰਮਾਂ ਲਈ ਭੱਜਿਆ ਕਰੋ ਵੀ ਹਾਂ ਕੰਮ ਕੰਮ ਸਾਰਾ ਦਿਨ ਹੀ ਕਰਨੇ ਆਪਾਂ, ਸਿਰਫ ਦਸ ਮਿੰਟਾਂ ਦਾ ਕੰਮ ਹੁੰਦਾ। ਆਪਾਂ ਗੁਰੂ ਘਰੇ ਜਾਂਦੇ, ਦਸ ਮਿੰਟਾਂ ਦੀ ਹਾਜ਼ਰੀ ਲਵਾ ਜੇ ਤਾਂ ਪਰਮਾਤਮਾ ਉਹ ਮੇਰਾ ਮਾਲਕ ਬੜਾ ਬੇਅੰਤ ਆ, ਸਾਰੇ ਦਿਨ ਦੀ ਹਾਜ਼ਰੀ ਆਪਣੀ ਲੱਗ ਜਾਂਦੀ ਦਸ ਮਿੰਟਾਂ ਦਾ ਜਾ ਕੇ। ਤੇ ਜੇ ਆਪਾਂ ਛੇ ਮਿੰਟ ਆਪਦਾ ਵਾਹਿਗੁਰੂ ਨੂੰ ਯਾਦ ਕਰਦੇ ਆ ਨਾ, ਅੱਖਾਂ ਬੰਦ ਕਰਕੇ ਵਾਹਿਗੁਰੂ ਦਾ ਧਿਆਨ ਕਰਕੇ ਉਹਦੇ ਚਰਨਾਂ ਦੇ ਵਿੱਚ ਬਿਰਤੀ ਲਾਉਂਦੇ ਆ ਛੇ ਮਿੰਟ, ਤੇ ਛੇਆਂ ਮਿੰਟਾਂ ਦੇ ਵਿੱਚ ਦੀ ਵਾਹਿਗੁਰੂ ਕਹਿੰਦੇ ਆ, ਮਹਾਰਾਜ ਕਹਿੰਦੇ ਆ ਕਿ ਛੇਆਂ ਮਿੰਟਾਂ ਦੀ ਹਾਜ਼ਰੀ ਮੈਂ ਚੌਵੀਆਂ ਘੰਟਿਆਂ 'ਚ ਕਬੂਲ ਕਰਦਾ, ਚੌਵੀਆਂ ਘੰਟਿਆਂ 'ਚ ਛੇਆਂ ਮਿੰਟਾਂ ਦੀ ਹਾਜ਼ਰੀ। ਤਾਂ ਦੇਖੋ ਉਸ ਪਰਮਾਤਮਾ ਦਾ ਦਿਲ ਕਿੱਡਾ ਵੱਡਾ ਹੈ। ਸੋ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖਿਆ ਕਰੋ, ਗੁਰੂ ਘਰੇ ਜਾਇਆ ਕਰੋ ਤੇ ਆਪਣਾ ਕੀਮਤੀ ਸਮਾਂ ਹੈ ਜਿਹੜਾ ਇਹ ਆਪਣੇ ਲਈ ਜ਼ਿੰਦਗੀ ਆ ਇੱਕ ਵਾਰੀ ਮਿਲੀ ਆ, ਤੇ ਜਿਹੜੀਆਂ ਆਪਾਂ ਨੂੰ ਪਰਮਾਤਮਾ ਨੇ ਆਹ ਕਦਮ ਦਿੱਤੇ ਆ, ਇਹਨਾਂ ਨਾਲ ਚੱਲ ਕੇ ਗੁਰੂ ਘਰੇ ਜ਼ਰੂਰ ਜਾਇਆ ਕਰੋ ਤੇ ਵਾਹਿਗੁਰੂ ਦਾ ਸ਼ੁਕਰ ਜ਼ਰੂਰ ਕਰਕੇ ਆਇਆ ਕਰੋ ਕਿ ਜਿਹਨੇ ਆਪਾਂ ਨੂੰ ਇੰਨੀਆਂ ਸਾਰੀਆਂ ਦਾਤਾਂ ਬਖਸ਼ੀਆਂ। ਬਾਕੀ ਜਿਉਂਦੇ ਵਸਦੇ ਰਹੋ, ਧੰਨਵਾਦ। ਕਮੈਂਟ ਜ਼ਰੂਰ ਕਰਕੇ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ। ਬਾਏ ਬਾਏ ਸਾਰਿਆਂ ਨੂੰ, ਮਿਲਦੇ ਆ ਕਿਸੇ ਹੋਰ ਬਲੌਗ 'ਚ।